Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸੋ ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਪਿਆਰਿਓ, ਵਿਸਾਖੀ ਤੋਂ ਪਹਿਲਾਂ ਇੱਕ ਇਹ ਕੰਮ ਜ਼ਰੂਰ ਕਰਿਓ ਰਸੋਈ ਦੇ ਵਿੱਚ। ਸਾਡੀਆਂ ਭੈਣਾਂ ਨੂੰ ਬੇਨਤੀ ਹੈ, ਮਾਵਾਂ ਨੂੰ, ਫਿਰ ਵੇਖਣਾ ਚਮਤਕਾਰ। ਬੇਨਤੀਆਂ ਆਪਾਂ ਸਾਂਝੀਆਂ ਕਰਨ ਲੱਗੇ ਆ। ਸੋ ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਸਾਡੇ ਤੇ ਤਦ ਵਰਤਣੀ ਹੈ ਪਿਆਰਿਓ, ਜਦੋਂ ਅਸੀਂ ਕੁਝ ਚੀਜ਼ਾਂ ਦਾ ਧਿਆਨ ਰੱਖਾਂਗੇ। ਪਿਆਰਿਓ, ਵਿਸਾਖੀ ਆ ਰਹੀ ਹੈ ਤੇ ਜਦੋਂ ਵੀ ਵਿਸਾਖੀ ਦਾ ਜ਼ਿਕਰ ਆਉਂਦਾ ਹੈ ਤੇ ਸਾਡੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਕਣਕਾਂ ਦੀ ਵਾਢੀ ਤੇ ਗੁਰੂ ਕੇ ਪਿਆਰ ਵਾਲਿਆਂ ਦੇ ਮਨ ਵਿੱਚ 1699 ਦੀ ਵਿਸਾਖੀ ਦਾ ਦ੍ਰਿਸ਼ ਚੱਲ ਪੈਂਦਾ ਹੈ ਤੇ ਜਾਂ ਫਿਰ ਹੁਣ ਵਾਲੇ ਦਮਦਮਾ ਸਾਹਿਬ ਜੋ ਜੋੜ ਮੇਲਾ ਲੱਗਦਾ ਹੈ ਵਿਸਾਖੀ ਦਾ, ਉਹਦੇ ਬਾਰੇ ਸੋਚਣ ਲੱਗ ਜਾਂਦੇ ਨੇ। ਸੋ ਬਹੁਤ ਵੱਡੀ ਗੱਲ ਹੈ ਪਿਆਰਿਓ, ਸਾਡੇ ਲਈ ਇੱਕ ਬਹੁਤ ਵੱਡੀ ਮਿਸਾਲ ਹੈ ਵਿਸਾਖੀ। ਸਾਧ ਸੰਗਤ, ਅਸੀਂ ਵਿਸਾਖੀ ਕਿਵੇਂ ਮਨਾਉਂਦੇ ਹਾਂ? ਹੁਣ ਵਿਸਾਖੀ ਦਾ ਜਿਹੜਾ ਤਿਉਹਾਰ ਹੈ ਉਹ ਕਿਸ ਤਰ੍ਹਾਂ ਮਨਾਇਆ ਜਾਂਦਾ ਹੈ? ਵਿਸਾਖੀ ਅਸੀਂ ਮਨਾ ਰਹੇ ਹਾਂ, ਅਸੀਂ ਮੇਲਿਆਂ ਤੇ ਜਾ ਕੇ ਹੁੱਲੜਬਾਜ਼ੀਆਂ ਕਰਕੇ ਅਸੀਂ ਵਿਸਾਖੀ ਮਨਾ ਰਹੇ ਹਾਂ। ਬੜਾ ਹਾਸਾ ਆਉਂਦਾ ਹੁੰਦਾ ਕਦੇ-ਕਦੇ ਵੇਖ ਕੇ ਕਿ 1699 ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਸਜਾਇਆ ਤੇ ਸਾਨੂੰ ਜ਼ਬਰ ਤੇ ਜ਼ੁਲਮ ਦੇ ਨਾਲ ਲੜਨ ਦੇ ਲਈ ਜਿਹੜਾ ਸਤਿਗੁਰ ਨੇ ਤਿਆਰ ਕੀਤਾ, ਪਰ ਅਸੀਂ ਹੁਣ ਮੇਲਿਆਂ ਦੇ ਵਿੱਚ ਵੁੱਕਣ ਜੋਗੇ ਰਹਿ ਗਏ। ਮੈਂ ਵਿਸ਼ੇ ਵੱਲ ਆਵਾਂਗਾ, ਥੋੜ੍ਹੀਆਂ ਜਿਹੀਆਂ ਬੇਨਤੀਆਂ ਕਰ ਦੇਵਾਂ। ਅੱਜ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਜਿਹੜਾ ਹੈ ਉਹ ਗੰਦ ਫੈਲਾਇਆ ਜਾ ਰਿਹਾ ਹੈ। ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ ਨਾ, ਉਹ ਵੀਡੀਓ ਪਾਉਂਦੀਆਂ ਨੇ। ਮੇਰੀ ਉਹਨਾਂ ਨੂੰ ਬੇਨਤੀ ਹੈ, ਹੱਥ ਬੰਨ੍ਹ ਕੇ ਨਾ ਪਾਇਆ ਕਰੋ, ਫਿਰ ਕੱਲ੍ਹ ਨੂੰ ਤੁਹਾਨੂੰ ਸਫਾਈਆਂ ਦੇਣੀਆਂ ਪੈਂਦੀਆਂ ਨੇ। ਤੇ ਤੁਹਾਡੀਆਂ ਵੀਡੀਓ ਦਾ ਕਿਸ ਤਰ੍ਹਾਂ ਮਿਸਯੂਜ਼ ਹੁੰਦਾ ਹੈ, ਕਿਸ ਤਰ੍ਹਾਂ ਤੁਸੀਂ ਵੀਡੀਓ ਜਿਹੜੀਆਂ ਆਪਣੀ ਸਹੀ ਤਰੀਕੇ ਨਾਲ ਪਾਉਂਦੇ ਹੋ, ਪਰ ਉਹਨਾਂ ਦੇ ਹਿਸਾਬ ਦੇ ਉੱਤੇ ਕੀ ਕੀ ਕੁਝ ਲਿਖਿਆ ਜਾਂਦਾ ਹੈ, ਇਹਦੇ ਬਾਰੇ ਸ਼ਾਇਦ ਤੁਹਾਨੂੰ ਨੌਲੇਜ ਨਹੀਂ ਹੈਗੀ। ਜਿਨ੍ਹਾਂ ਨੂੰ ਨੌਲੇਜ ਹੋ ਗਈ, ਜਿਨ੍ਹਾਂ ਨੇ ਸਭ ਕੁਝ ਆਪਣੇ ਅੱਖੀਂ ਵੇਖ ਲਿਆ, ਤੱਕ ਲਿਆ, ਤੇ ਉਹਨਾਂ ਨੇ ਮੁੜ ਕੇ ਇਹ ਕੰਮ ਨਹੀਂ ਕੀਤਾ, ਉਹਨਾਂ ਨੇ ਬੰਦ ਕਰ ਦਿੱਤਾ ਇਹ ਕੰਮ। ਮੈਂ ਵੇਖ ਰਿਹਾ ਸੀ ਇੱਕ ਨੌਜਵਾਨ ਉਹਨਾਂ ਨੇ ਗ੍ਰਿਫਤਾਰ ਕੀਤਾ ਪੁਲਿਸ ਨੇ। ਉਹਦੇ ਤੇ ਆਰੋਪ ਕੀ ਲੱਗਿਆ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹਨਾਂ ਦੀਆਂ ਵੀਡੀਓ ਦਾ ਗਲਤ ਇਸਤੇਮਾਲ ਕਰਨਾ, ਉਹਨਾਂ ਤੇ ਗਲਤ ਕਮੈਂਟ ਬਾਜ਼ੀਆਂ ਕਰਨੀਆਂ, ਤੇ ਬੜੀਆਂ ਧੀਆਂ, ਬੜੀਆਂ ਕੁੜੀਆਂ ਦੀ ਜਿਹੜੀ ਜ਼ਿੰਦਗੀ ਹੈ ਉਸ ਬੰਦੇ ਨੇ ਬਰਬਾਦ ਕਰ ਦਿੱਤੀ ਤੇ ਉਹਦੇ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਤੇ ਹਾਲਾਂਕਿ ਇਹਦੇ ਵਿੱਚ ਗਲਤੀ ਕਿਹਦੀ ਮੰਨੀਏ, ਪਹਿਲ ਕਿਹਨੇ ਕੀਤੀ? ਜੇ ਅਸੀਂ ਵੀਡੀਓ ਪਾਉਂਦੇ ਹੀ ਨਾ ਤੇ ਹੋ ਸਕਦਾ ਵੀ ਸਾਡੀ ਬਦਨਾਮੀ ਹੁੰਦੀ ਨਾ। ਅੱਜ ਕਿਤੇ ਉਹ ਸਮਾਂ ਸੀ, ਕਾਬਲ ਕੰਧਾਰ ਤੱਕ ਸਾਡਾ ਰਾਜ ਚੱਲਦਾ ਸੀ, ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੁਡਵਾ ਕੇ ਘਰੋਂ ਘਰੀ ਪਹੁੰਚਾਉਣ ਵਾਲੀ ਕੌਮ, ਪਰ ਅੱਜ ਅਸੀਂ ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਬਚਾ ਨਹੀਂ ਪਾ ਰਹੇ। ਸਾਡੀਆਂ ਧੀਆਂ ਭੈਣਾਂ ਖੁਦ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਨੱਚ ਨੱਚ ਕੇ, ਟੱਪ ਕੇ ਵੀਡੀਓ ਪਾ ਰਹੀਆਂ ਨੇ, ਪਰ ਸਾਡਾ ਆਪਦੇ ਘਰ ਵੱਲ ਕੋਈ ਧਿਆਨ ਨਹੀਂ ਹੈ। ਮੈਨੂੰ ਮਾਫ ਕਰਿਓ, ਇਹ ਗੱਲ ਮੈਨੂੰ ਤਾਂ ਕਹਿਣੀ ਪੈ ਰਹੀ ਹੈ ਕਿਉਂਕਿ ਜਿਹੋ ਜਿਹੇ ਹਾਲਾਤ ਚੱਲ ਰਹੇ ਨੇ। ਖੈਰ, ਕਾਬਲ ਕੰਧਾਰ ਤੱਕ ਰਾਜ ਕਰਨ ਵਾਲੀ ਸਾਡੀ ਕੌਮ ਅੱਜ ਸੋਸ਼ਲ ਮੀਡੀਆ ਤੇ ਲੱਕ ਹਿਲਾਉਣ ਤੱਕ ਸੀਮਤ ਰਹਿ ਗਈ, ਸੋਸ਼ਲ ਮੀਡੀਆ ਤੇ ਨੱਚਣ ਟੱਪਣ ਤੱਕ ਸੀਮਤ ਰਹਿ ਗਈ। ਬੜੀ ਹੈਰਾਨਗੀ ਹੁੰਦੀ ਹੈ ਕਿ ਸਾਡੀ ਕੌਮ ਨੂੰ ਕਿਸ ਤਰ੍ਹਾਂ ਜਾਣਿਆ ਜਾਂਦਾ ਸੀ, ਸਾਡੀ ਕੌਮ ਦਾ ਇੱਕ ਵੱਖਰਾ ਇਤਿਹਾਸ ਸੀ, ਪਰ ਸਾਡੀ ਕੌਮ ਅੱਜ ਸੋਸ਼ਲ ਮੀਡੀਆ ਤੇ ਆਹ ਕੁਝ ਕਰ ਰਹੀ ਹੈ ਤੇ ਸਾਡੇ ਜਰਨੈਲ ਕੀ ਸੋਚਦੇ ਹੋਣੇ ਕਿ ਅਸੀਂ ਇਹਨਾਂ ਪਿੱਛੇ, ਸਾਡੇ ਗੁਰੂ ਸਾਹਿਬਾਨ ਕੀ ਸੋਚਦੇ ਹੋਣੇ, ਸਾਡੇ ਸ਼ਹੀਦ ਸਿੰਘ ਕੀ ਸੋਚਦੇ ਹੋਣੇ ਵੀ ਇਹਨਾਂ ਪਿੱਛੇ ਸਭ ਕੁਝ ਕੀਤਾ ਤੇ ਅੱਜ ਇਹ ਕੌਮ ਸਾਡੀ ਕਿੱਧਰ ਨੂੰ ਤੁਰ ਪਈ, ਸਾਡੇ ਇਹ ਜਿਹੜੇ ਆਉਣ ਵਾਲੇ ਬੱਚੇ ਸੀ ਕਿੱਧਰ ਨੂੰ ਤੁਰ ਪਏ। ਆਉਣ ਵਾਲੇ ਸਮੇਂ 'ਚ ਸੋਸ਼ਲ ਮੀਡੀਆ ਕਰਕੇ ਲੜਾਈਆਂ ਹੋਈਆਂ ਹੋਣੀਆਂ ਘਰਾਂ ਦੇ ਵਿੱਚ ਹੋਇਆ ਕਰਨਗੀਆਂ, ਤੁਸੀਂ ਵੇਖਿਓ ਕਿਸ ਤਰ੍ਹਾਂ ਦੇ ਮਾਹੌਲ ਹੋਣਗੇ। ਖੈਰ, ਮੈਂ ਬੇਨਤੀਆਂ ਤਾਂ ਕੀਤੀਆਂ, ਅੱਜ ਕੱਲ੍ਹ ਮੇਲੇ ਸਾਡੇ ਲਈ ਜਿਹੜੇ ਨੇ ਉਹ ਸਿਰਫ ਲਲਕਾਰੇ ਮਾਰਨੇ, ਸ਼ਾਪਿੰਗਾਂ ਤੇ ਜਾਂ ਫਿਰ ਇੱਦਾਂ ਦੇ ਚੀਜ਼ਾਂ ਬਣ ਕੇ ਜਿਹੜੀਆਂ ਸੀਮਤ ਰਹਿ ਗਈਆਂ, ਪਰ ਆਖਰ ਸਾਨੂੰ ਇਹਨਾਂ ਚੀਜ਼ਾਂ ਦਾ ਮਤਲਬ ਨਹੀਂ ਜੇ ਪਤਾ। ਤੇ ਅੱਜ ਸਾਡੀਆਂ ਧੀਆਂ ਭੈਣਾਂ ਨੂੰ ਸੇਫ ਹੋਣ ਦੀ ਲੋੜ ਹੈ, ਆਪਣੇ ਆਪ 'ਚ ਸਿਕਿਉਰ ਹੋਣ ਦੀ ਲੋੜ ਹੈ। ਪਿਆਰਿਓ, ਜੇ ਅਸੀਂ ਇਹ ਨਾ ਸਮਝ ਸਕੇ ਫਿਰ ਸਮਝ ਲਿਓ ਅਸੀਂ ਆਪਣਾ ਬਹੁਤ ਵੱਡਾ ਨੁਕਸਾਨ ਕਰਾ ਲਿਆ ਜੀ। ਵਿਸਾਖੀ ਦਾ ਮੈਂ ਜ਼ਿਕਰ ਕਰ ਰਿਹਾ ਸੀ ਪਿਆਰਿਓ, ਵਿਸਾਖੀ ਜਦੋਂ ਆਉਂਦੀ।